ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, pendu life Dhiman channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਠੀਕ ਠਾਕ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਹਾਂ। ਤੇ ਲੋ ਜੀ, ਇਹ ਹੈਗਾ ਜੀ ਸਵੇਰ ਦਾ ਟਾਈਮ ਹਨਾ, ਤੇ ਦਿਨ ਹੈਗਾ ਸੰਡੇ ਦਾ, ਤੇ ਮੈਂ ਲੱਗੀ ਸੀ ਅੱਜ ਸਫਾਈਆਂ ਕਰਨ। ਮੈਂ ਕਿਹਾ ਚੱਲ ਐ ਵੀ ਹਨਾ ਅੱਜ ਆਪਾਂ ਸਫਾਈਆਂ ਕਰ ਦਿੰਦੇ ਹਾਂ, ਤੇ ਕਿਉਂਕਿ ਕੱਲ੍ਹ ਨੂੰ ਚੜੂਗਾ ਨਵਾਂ ਸਾਲ, ਨਵੇਂ ਸਾਲ ਤੋਂ ਇੱਕ ਮਤਲਬ ਕਿ ਆਖਰੀ, ਮਤਲਬ ਆਖਰੀ ਸਾਲ ਦਾ ਆਖਰੀ ਦਿਨ ਐਤਵਾਰ। ਤੇ ਮੈਂ ਕਿਹਾ ਵੀ ਚੱਲ ਨਾਲੇ ਬਲੌਗ ਬਣਾ ਲੈਂਦੇ ਹਾਂ, ਨਾਲੇ ਘਰ ਦੀ ਸਫਾਈ ਹੋ ਜੂਗੀ, ਤੇ ਨਵਾਂ ਸਾਲ ਵਾਲੇ ਦਿਨ ਆਪਣਾ ਨਵਾਂ ਨਵਾਂ ਮਤਲਬ ਕਿ ਘਰ ਜਿਹਾ ਲੱਗਣ ਲੱਗ ਜੂਗਾ। ਤੇ ਬਾਕੀ ਸਾਫ਼ ਸਫਾਈ ਵੀ ਬਹੁਤ ਚੰਗੀ ਆ ਹਨਾ ਕਰਨੀ। ਤੇ ਹਫ਼ਤੇ ਬਾਅਦ ਮੈਂ ਸਾਫ਼ ਸਫਾਈਆ ਮਤਲਬ ਕਿ ਸਾਰੇ ਕਿਤੇ ਤਕਰੀਬਨ ਲੀਰਾ ਫੇਰਦੀ ਹੁੰਦੀ ਆ। ਤੇ ਬੈਡ ਰਸੋਈ ਦਾ ਆਪਣਾ ਸਾਰਾ ਕੰਪਲੀਟ ਹੋ ਗਿਆ ਸੀ, ਸਾਫ਼ ਸਫਾਈਆ ਮੈਂ ਕਰ ਦਿੱਤਾ ਸੀ, ਜ਼ਿਆਦਾ ਵੀਡੀਓ ਨਹੀਂ ਬਣਾਈ ਹੈਗੀ। ਤੇ ਫਿਰ ਇਸ ਤੋਂ ਬਾਅਦ ਆ ਗਈ ਸੀ ਮੈਂ ਕਮਰੇ ਦੇ ਵਿੱਚ, ਤੇ ਕਮਰੇ ਦੇ ਵਿੱਚ ਆ ਕੇ ਸ਼ੀਸ਼ਿਆਂ ਤੇ ਸਾਰਿਆਂ ਤੇ ਲੀਰ ਫੇਰ ਕੇ, ਫੋਨ ਵਾਲੇ ਬਕਸੇ ਦੇ ਵਿੱਚ ਵੀ ਲੀਰ ਫੇਰ ਕੇ, ਬਕਸੇ ਦੇ ਵਿੱਚ ਜਿਹ 'ਚ ਫੋਨ ਚਾਰਜ ਲਗਾਉਂਦੇ ਹੁੰਦੇ ਆ, ਤੇ ਬਾਕੀ ਪਰਦੇ ਪੁਰਦੇ ਪਰਾਂ ਕਰਕੇ ਸ਼ੀਸ਼ਿਆਂ ਤੇ ਸਾਰਿਆਂ ਤੇ ਲੀਰ ਫੇਰ ਕੇ, ਪਰਦੇ ਦੇ ਪੈਪਾਂ ਦੇ ਉੱਤੇ ਲੀਰ ਫੇਰ ਕੇ ਫਿਰ ਸਫਾਈ ਹੁੰਦੀ ਆ ਮੇਰੀ ਸਾਰੀ ਕਲੀਨ। ਚਲੋ ਜੀ, ਆਪਾਂ ਕਰਦੇ ਆ ਸਾਫ਼ ਸਫਾਈ ਆ। ਤੇ 2023 ਦਾ ਇਹ ਲਾਸਟ ਦਿਨ ਹੈ, ਤੇ ਲਾਸਟ ਹੀ 2023 ਦਾ ਲਾਸਟ ਹੀ ਬਲੌਗ ਆ, ਆਖਰੀ ਸਾਲ ਦਾ ਆਖਰੀ ਬਲੌਗ। ਤੇ ਨਵੇਂ ਸਾਲ ਤੋਂ ਨਵੇਂ ਬਲੌਗ ਆਉਣਗੇ। ਤਾਂ ਤੁਸੀਂ ਨੇ ਮੈਨੂੰ ਜੋ ਆਖਰੀ ਸਾਲ ਦਾ ਆਖਰੀ ਬਲੌਗ, ਮਤਲਬ ਕਿ ਆਖਰੀ ਸਾਲ ਦੇ ਬਲੌਗ ਨੇ ਜਿਹੜੇ, ਮਤਲਬ ਕਿ ਤੁਸੀਂ ਬਹੁਤ ਜ਼ਿਆਦਾ ਮੈਨੂੰ ਪਿਆਰ ਦਿੱਤਾ, ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਮੇਰੇ YouTube family ਦਾ, ਜਿਨ੍ਹਾਂ ਨੇ ਮੈਨੂੰ ਇੰਨਾ ਜ਼ਿਆਦਾ ਸਪੋਰਟ ਕੀਤੀ ਆ ਤੇ ਇੰਨਾ ਜ਼ਿਆਦਾ ਪਿਆਰ ਦਿੱਤਾ ਆਖਰੀ ਸਾਲ ਦੇ ਵਿੱਚ। ਤੇ ਇੱਦਾਂ ਹੀ ਮੈਨੂੰ ਮੂਹਰੇ ਜੋ ਮਤਲਬ ਕਿ ਕੱਲ੍ਹ ਨੂੰ ਨਵਾਂ ਸਾਲ ਚੜੂਗਾ, ਨਵੇਂ ਸਾਲ ਦੇ ਵਿੱਚ ਇੱਦਾਂ ਹੀ ਪਿਆਰ ਦਿੰਦੇ ਰਹਿਣਾ, ਤੇ ਇੱਦਾਂ ਹੀ ਆਪਣੀ YouTube family ਹੋਰ ਮਤਲਬ ਵੱਡੀ ਤੋਂ ਵੱਡੀ ਆਪਾਂ ਹੋਰ ਬਣਾਈਏ, ਤੇ ਇੱਦਾਂ ਹੀ ਪਿਆਰ ਮਿਲਦਾ ਰਹੇ। ਤੇ ਲੋ ਜੀ, ਆਪਣੀ ਗੱਲਾਂ ਬਾਤਾਂ ਦੇ ਵਿੱਚ ਸਾਰੀ ਸਾਫ਼ ਸਫਾਈ ਹੋ ਗਈ ਆ, ਤੇ ਇਹ ਰਹਿ ਗਏ ਤੇ ਇਹ ਸ਼ੀਸ਼ਿਆਂ ਦੀ ਸਾਫ਼ ਸਫਾਈ ਕਰਨ, ਇੱਧਰ ਵੀ ਮੈਂ ਕਰ ਦਿੱਤੀ ਆ, ਤੇ ਇੱਧਰ ਇਸ ਤੋਂ
ਕਰਨ। ਤੇ ਮੈਂ ਕਿਹਾ ਚੱਲ ਫਟਾਫਟ ਕਰ ਦਨੀ ਆ ਹਨਾ। ਤੇ ਦੇਖੋ ਜੀ, ਘਰ ਦੀਆਂ ਜ਼ਿੰਮੇਵਾਰੀਆਂ ਇੰਨੀਆਂ ਹੁੰਦੀਆਂ ਨੇ ਹਨਾ, ਆਹ ਕਰ ਲਾ, ਆਹ ਕਰ ਲਾ, ਆਹ ਰਹਿ ਗਿਆ, ਆਹ ਕਰ ਲਾ, ਤੇ ਆਪਦੇ ਆਪ ਨੂੰ ਵੀ ਮਤਲਬ ਕਿ ਸਰੀਰ ਦੀ ਸੰਭਾਲ ਨਹੀਂ ਹੁੰਦੀ ਹੈਗੀ ਹਨਾ। ਤੇ ਬਸ ਮੈਨੂੰ ਇੱਦਾਂ ਹੁੰਦਾ ਵੀ ਘਰ ਬਸ ਸਾਫ਼ ਸੁਥਰਾ ਹੋਵੇ ਤੇ ਐਨ ਵਧੀਆ ਚਮਕ ਉੱਠੇ ਹਨਾ। ਤੇ ਦੇਖੋ ਜੀ, ਇੱਧਰ ਫਿਰ ਸਾਰਾ ਸਾਫ਼ ਸਫਾਈਆ ਆਪਣਾ ਨਿਬੜ ਗਿਆ ਸੀ, ਗੱਦਾ ਵਗੈਰਾ ਝਾੜ ਦਿੱਤਾ ਸੀ, ਮਨਿੰਦਰ ਨੇ ਝਾੜ ਦਿੱਤਾ ਸੀ। ਇਸ ਤੋਂ ਬਾਅਦ ਫਿਰ ਮੈਂ ਲੱਗ ਗਈ ਸੀ ਬੈੱਡ ਉੱਤੇ ਚਾਦਰ ਵਿਛਾਉਣ ਹਨਾ। ਮੈਂ ਕਿਹਾ ਚੱਲ ਫਟਾਫਟ ਚਾਦਰ ਵਿਛਾ ਆਉਂਦੀ ਹਾਂ। ਤੇ ਸਿੰਮੂ ਦੇਖ ਲਓ, ਹਾਲੇ ਤੱਕ ਗੱਦੇ ਨੀਚੇ, ਗੱਦੇ ਦੇ ਉੱਤੇ ਹੀ ਪਿਆ। ਮੈਂ ਉਹਨੂੰ ਐਂ ਕਿਹਾ ਸੀ ਵੀ ਖੜਾ ਹੋ ਕੇ ਨਾਲ ਤਾਂ ਕੰਬਲ ਇਕੱਠਾ ਕਰਦੇ, ਨਾਲੇ ਗੱਦਾ ਚੱਕਦੇ, ਪਰ ਇਹਨੇ ਨਹੀਂ ਚੱਕਿਆ। ਤੇ ਲੋ ਜੀ, ਆਪਣਾ ਅੰਦਰੋਂ ਮੈਂ ਚਾਦਰ ਵਗੈਰਾ ਵਿਛਾ ਆਈ ਤੀ ਸੀ। ਫਿਰ ਮੈਂ ਫਟਾਫਟ ਜੋ ਸਾਫ਼ ਸਫਾਈਆਂ ਮੇਰੇ ਦੋਹੇ ਪਾਸੇ ਨਿਬੜ ਗਏ ਸੀ। ਉਸ ਤੋਂ ਬਾਅਦ ਮੈਂ ਲਾਈ ਸੀ ਰੋਟੀ। ਰੋਟੀ ਖਾ ਕੇ ਸਰਦਾਰ ਜੀ ਵਗ ਗਏ ਸੀ। ਫਿਰ ਇਸ ਤੋਂ ਬਾਅਦ ਮੈਂ ਝਾੜੂ ਝੂੜੂ ਲੱਗੀ ਸੀ ਕੱਢਣ, ਤੇ ਭਾਂਡੇ ਵਗੈਰਾ ਮੈਂ ਸਾਰੇ ਇਕੱਠੇ ਕਰ ਦਿੱਤੇ ਸੀ। ਲੋ ਜੀ, ਆਪਣਾ ਰਸੋਈ ਚੋਂ ਵੀ ਸਾਰਾ ਸੁੰਬਰ ਸੰਭਰਈਆ ਹੋ ਗਿਆ, ਵਿਹੜੇ ਚੋਂ ਵੀ ਹੋ ਗਿਆ, ਤੇ ਆ ਗਏ ਆਪਾਂ ਕਮਰੇ ਦੇ ਵਿੱਚ।
ਤੇ ਕਮਰੇ ਦੇ ਵਿੱਚ ਮੈਂ ਫਟਾਫਟ ਮੈਂ ਕਿਹਾ ਦੇਖ ਲਓ, ਪਹਿਲਾਂ ਸੈਟਿੰਗ ਕਰਕੇ ਗਈ, ਦੁਬਾਰੋਂ ਫੇਰ ਆ ਕੇ ਸੈਟਿੰਗ ਕਰੀ, ਕਿਉਂਕਿ ਬੱਚਿਆਂ ਦਾ ਕੰਮ ਇਹੀ ਆ ਹੈ ਨਾ, ਚਾਦਰ ਇਕੱਠੀ ਕਰ ਦਿੰਦੇ ਨੇ। ਤੇ ਫਿਰ ਮੈਂ ਫਟਾਫਟ ਇੱਥੋਂ ਵੀ ਸਾਰੀ ਝਾੜੂ ਵਗੈਰਾ ਕੱਢਿਆ, ਸਾਫ਼ ਸਫਾਈਆ ਸਾਰਾ ਕੀਤਾ। ਤੇ ਬਾਕੀ ਜਿਹੜਾ ਮਾੜਾ ਮੋਟਾ ਰਹਿ ਗਿਆ ਸੀ ਹੈ ਨਾ, ਮਤਲਬ ਕਿ ਬੱਚੇ ਜਦੋਂ ਗੱਦੇ 'ਤੇ ਬਹਿ ਜਾਂਦੇ ਨੇ ਫਿਰ ਵੀ ਚਾਦਰ ਤਾਂ ਇਕੱਠੀ ਹੁੰਦੀ ਆ ਹੈ ਨਾ, ਉਹ ਮੈਂ ਕਰ ਦਿੱਤਾ ਸੀ। ਤੇ ਫਿਰ ਮੈਂ ਇਸ ਤੋਂ ਬਾਅਦ ਲੱਗ ਗਈ ਸੀ ਝਾੜੂ ਕੱਢਣ। ਤੇ ਲੋ ਜੀ, ਆਪਣਾ ਬੈਠਕ ਦਾ ਵੀ ਸਾਰਾ ਝਾੜੂ ਨਿਬੜ ਗਿਆ। ਲੋ ਜੀ, ਆਪਾਂ ਨੇ ਝਾੜੂ ਵਗੈਰਾ ਸਾਰਾ ਕੱਢ ਲਿਆ ਹੀ ਆ। ਤੇ ਬਾਕੀ ਝਾੜੂ ਕੱਢਣ ਤੋਂ ਬਾਅਦ ਫਿਰ ਮੈਂ ਭਾਂਡੇ ਵਗੈਰਾ ਮਾਂਜੂੰਗੀ। ਤੇ ਕੱਪੜੇ ਵਾਲੀ ਮਸ਼ੀਨ ਮੈਂ ਲਾ ਦਿੱਤੀ ਸੀ ਤੇ ਮਸ਼ੀਨ 'ਚ ਇੱਕ ਪਾਸੇ ਕੱਪੜੇ ਧੋਈ ਜਾਂਦੇ ਨੇ। ਤੇ ਭਾਂਡੇ ਵਗੈਰਾ ਮਾਂਜ ਕੇ ਫਿਰ ਇਸ ਤੋਂ ਬਾਅਦ ਮੈਂ ਲਾਉਂਗੀ ਵਿਹੜੇ 'ਚ ਪੋਚਾ।
ਪਿਛਲੀ 2 ਮਿੰਟਾਂ ਦੀ ਹੋ ਗਈ।
ਤੇ ਲੋ ਜੀ, ਝਾੜੂ ਨਿਕਲ ਗਿਆ ਸੀ ਤੇ ਫਿਰ ਮੈਂ ਲੱਗ ਗਈ ਸੀ ਵਿਹੜੇ 'ਚ ਪੋਚਾ ਲਾਉਣ। ਮੈਂ ਕਿਹਾ ਚੱਲ ਪੋਚੇ ਦਾ ਕੰਮ ਵੀ ਫਟਾਫਟ ਨਿਬੇੜਦਾ ਹਨਾ, ਪਹਿਲਾਂ ਮੈਂ ਵਿਹੜੇ 'ਚ ਪੋਚਾ ਲਾਉਂਗੀ, ਉਸ ਤੋਂ ਬਾਅਦ ਫਿਰ ਮੈਂ ਲਾਉਂਗੀ ਕਮਰੇ ਤੇ ਰਸੋਈ ਦੇ ਵਿੱਚ, ਉਹ ਮੈਂ ਹੱਥ ਨਾਲ ਲਗਾਉਣੀ ਹੁੰਦੀ ਆ। ਤੇ ਇੱਧਰ ਮੈਂ ਲੱਗੀ ਸੀ ਫਟਾਫਟ ਹੁਣ ਪੋਚਾ ਲਗਾਉਣ। ਤੇ ਬਾਕੀ ਪੋਚਾ ਵਗੈਰਾ ਲਗਾ ਕੇ ਫਿਰ ਆਪਾਂ ਧੋਵਾਂਗੇ ਕੱਪੜੇ ਤੇ ਫਿਰ ਉਸ ਤੋਂ ਬਾਅਦ ਆਪਾਂ ਨਹਾ ਨੂਹ ਲਵਾਂਗੇ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, pendu life Dhiman channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਹਾਂ। ਤੇ ਲੋ ਜੀ, ਦੁਪਹਿਰ ਦਾ ਟਾਈਮ ਹੋ ਚੁੱਕਿਆ, 12 ਵੱਜ ਗਏ ਨੇ। ਹੁਣੀ ਕੇਸ਼ੀ ਇਸ਼ਨਾਨ ਕਰਕੇ ਆਈ ਹਾਂ, ਵਾਲ ਗਿੱਲੇ ਪਏ ਨੇ ਸਾਰੇ। ਸਿਰ ਤੇ ਟੋਪੀ ਲੈ ਕੇ ਥੋੜੇ ਵਾਲ ਕੰਘੇ ਨਾਲ ਸੁਕਾ ਕੇ ਤੇ ਫੇਰ ਹੁਣ ਡਬਲ ਡਬਲ ਚੀਜ਼ਾਂ ਪਾ ਲਈਆਂ, ਜਾਕਟ ਪਾ ਲਈ, ਕੋਟੀ ਪਾ ਲਈ, ਸ਼ਾਲ ਲੈ ਲਿਆ। ਹੁਣ ਬਹਿੰਦੇ ਆਪਾਂ ਮਸ਼ੀਨ ਤੇ। ਬਾਕੀ ਦੁਪਹਿਰ ਦਾ ਟਾਈਮ ਹੋਈ ਜਾਂਦਾ, 12 ਵੱਜ ਗਏ ਨੇ। ਸਿਮਰ ਨੂੰ ਲੱਗੀ ਆ ਭੁੱਖ ਤੇ ਸਿਮਰ ਨੇ ਅੱਜ ਵਾਲ ਕਟਾ ਕੇ ਆਏ ਜੀ, ਦੇਖੋ ਕਿੱਦਾਂ ਦਾ ਲੱਗਦਾ। ਦੇਖੋ ਜੀ, ਸਿਮਰਨ ਵਾਲ ਕਟਾ ਕੇ ਆਇਆ ਤੇ ਹੁਣ ਵਧੀਆ ਲੱਗਦਾ ਨਾ ਸਿਮਰਨ? ਕਮੈਂਟ ਕਰਕੇ ਜਰੂਰ ਦੱਸਿਓ ਵੀ ਸਿਮਰਨ ਨੂੰ ਹੁਣ ਵਧੀਆ ਲੱਗਦਾ ਹੈ ਜਾਂ ਪਹਿਲਾਂ ਵਧੀਆ ਲੱਗਦਾ ਸੀ। ਹੁਣ ਮਾੜਾ ਜਿਹਾ ਦੇਖਣ ਨੂੰ, ਮੂੰਹ ਦੇਖਣ ਨੂੰ ਮਿਲਦਾ ਇਹਦਾ। ਪਹਿਲਾਂ ਤਾਂ ਉਹੀ ਲੱਗਦਾ ਸੀ ਵਾਲ ਜਦੋਂ ਕਟਾਏ ਨਹੀਂ ਹੋਏ ਸੀ। ਤੇ ਇੱਧਰ ਬੈਠਾ ਮਨਿੰਦਰ, ਨਹਾ ਧੋ ਕੇ ਬੈਠੇ ਨੇ। ਤੇ ਦੇਖੋ ਕੇਰਾਂ ਤਾਂ ਇਹਨਾਂ ਨੇ ਚੌਲ ਖਾ ਲਏ ਨੇ, ਮਿੱਠੇ ਚੌਲ ਬਣੇ ਹੋਏ ਸੀ, ਉਹ ਖਾ ਲਏ ਨੇ। ਤੇ ਹੁਣ ਇਹਨਾਂ ਨੂੰ ਦੁਬਾਰਾ ਫੇਰ ਲੱਗੀ ਆ ਭੁੱਖ। ਤੇ ਮੇਰੀ ਸਲਾਹ ਹੈ ਵੀ ਮੈਂ ਹੁਣ ਕਰਾਂ ਚਾਹ, ਤੇ ਚਾਹ ਕਰਕੇ, ਚਾਹ ਚੂ ਪੀ ਕੇ ਫੇਰ ਆਪਾਂ ਬੈਠਾਂਗੇ ਸਿਲਾਈ ਮਸ਼ੀਨ ਤੇ। ਤੇ ਫੇਰ ਆਪਾਂ ਕਰਾਂਗੇ ਦੁਪਹਿਰ ਦੇ ਸਿਲਾਈ ਮਸ਼ੀਨ ਤੋਂ ਬਾਅਦ ਅੱਧਾ ਘੰਟਾ ਲਾ ਦਾਂਗੇ ਮਸ਼ੀਨ ਤੇ, ਥੋੜਾ ਹੀ ਕੰਮ ਕਰ ਲਾਂਗੇ, ਮਤਲਬ ਕਿ ਜੋ ਵੀ ਸਟਿਚਿੰਗ ਕਰਨਾ। ਤੇ ਫਿਰ ਇਸ ਤੋਂ ਬਾਅਦ ਕਰਾਂਗੇ ਦੁਪਹਿਰ ਦਾ ਰੋਟੀ ਟੁੱਕ। ਸਬਜ਼ੀ ਆਪਣੀ ਬਣੀ ਪਈ ਆ, ਸਬਜ਼ੀ ਹੈਗੀ ਹੈ ਜੀ ਉਬਲਵੇਂ ਆਲੂਆਂ ਦੀ, ਬਹੁਤ ਜ਼ਿਆਦਾ ਟੇਸਟੀ ਬਣੀ ਸੀ। ਸਰਦੀਆਂ ਦੇ ਵਿੱਚ ਹੀ ਵਧੀਆ ਲੱਗਦੀ ਹੈ ਇਹ, ਗਰਮੀਆਂ 'ਚ ਨਹੀਂ ਵਧੀਆ ਲੱਗਦੀ ਸਬਜ਼ੀ। ਤੇ ਲੋ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ। ਤੇ ਸਾਰਾ ਮੇਰਾ ਕਮਰਾ ਹੋ ਗਿਆ ਕਲੀਨ ਕਲੀਨ, ਸਾਰੀ ਮੈਂ ਸਫਾਈ ਕਰ ਦਿੱਤੀ ਆ, ਬੈੱਡ ਦੀ ਚਾਦਰ ਵੀ ਚੇਂਜ ਕਰ ਦਿੱਤੀ ਆ ਤੇ ਰਸੋਈ ਵੀ ਮੇਰੀ ਸਾਰੀ ਸਾਫ਼ ਹੋ ਗਈ ਆ। ਤੇ ਹੁਣ ਮੈਂ ਕਰਦੀ ਹਾਂ ਚਲੋ ਸਟਿਚਿੰਗ ਦਾ ਕੰਮ। ਤੇ ਇਹ ਸੀ ਅੱਜ ਦੀ ਮੇਰੀ ਵੀਡੀਓ। ਤੇ ਜੇਕਰ ਵੀਡੀਓ ਵਧੀਆ ਲੱਗੀ ਹੋਊਗੀ ਤਾਂ ਚੈਨਲ ਨੂੰ ਲਾਈਕ ਸਬਸਕ੍ਰਾਈਬ ਕਰਨਾ ਨਾ ਭੁੱਲਣਾ।
ਤੇ ਜੋ ਵੀ ਮੇਰੇ ਚੈਨਲ ਤੇ ਪਹਿਲੀ ਵਾਰ ਨਿਊ ਹੈ, ਪਲੀਜ਼ ਚੈਨਲ ਨੂੰ ਲਾਈਕ ਵੀ ਕਰ ਦੇਣਾ, ਸਬਸਕ੍ਰਾਈਬ ਵੀ ਕਰ ਦੇਣਾ ਤੇ ਨੋਟੀਫਿਕੇਸ਼ਨ ਬੈਲ ਵਾਲਾ ਬਟਨ ਜ਼ਰੂਰ ਦਬਾਇਓ, ਤਾਂ ਜੋ ਤੁਹਾਨੂੰ ਮੇਰੀ ਹਰ ਇੱਕ ਵੀਡੀਓ ਸਭ ਤੋਂ ਪਹਿਲਾਂ ਦੇਖਣ ਨੂੰ ਮਿਲੇ। ਉਮੀਦ ਕਰਦੀ ਹਾਂ ਅੱਜ ਦੀ ਵੀਡੀਓ ਪੂਰੀ ਵਧੀਆ ਲੱਗੀ ਹੋਊਗੀ ਤੇ ਮਿਲਦੇ ਆ ਕੱਲ੍ਹ ਇੱਕ ਹੋਰ ਵੀਡੀਓ ਨਾਲ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਾਏ ਬਾਏ।